ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੇਟੇ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਸਪੀਕਰ ਸਾਹਿਬ ਵੀ ਤੁਹਾਨੂੰ ਅੱਜ ਜਿਹੜਾ ਵਧਾਈ ਦੇਣ ਵਾਸਤੇ ਪੁੱਜੇ ਨੇ?
ਜੀ, ਮੈਂ ਤਾਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ। ਮੇਰੇ ਉਸਤਾਦ ਜੀ ਨੇ ਦੱਸਿਆ ਸੀ ਕਿ ਕੁਲਤਾਰ ਸਿੰਘ ਸੰਧਵਾ ਜੀ ਸਪੀਕਰ ਸਾਹਿਬ ਆਪਦੇ ਵਾਅਦੇ ਤੇ ਪੱਕਾ ਉਤਰਦੇ, ਤੇ ਅੱਜ ਮੈਨੂੰ ਆਪਦੀ ਅੱਖਾਂ ਨਾਲ ਵੇਖਿਆ ਕਿ ਅੱਜ ਪੱਕਾ ਹੀ ਆਪਦੇ ਵਾਅਦੇ ਤੇ ਉਤਰਦੇ ਆ, ਤੇ ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ ਜੀ।
ਅਗਲਾ ਟੀਚਾ ਕੀ ਮਿੱਥਿਆ ਹੋਇਆ?
ਡੀਸੀ ਬਣਨਾ।
ਡੀਸੀ ਬਣੂੰਗੀ।
ਡੀਸੀ ਬਣਨਾ ਕੁੜੀ ਨੇ, ਉੱਚੀ ਕਹਿ, ਡੀਸੀ ਬਣਨਾ।
ਡੀਸੀ ਬਣੂੰਗੀ।
ਹਾਂ, ਯੈਸ, ਗੁੱਡ।
ਬਾਕੀ ਦੀਆਂ ਕੁੜੀਆਂ ਜਿਹੜੀਆਂ ਤੁਹਾਡੇ ਨਾਲ ਪੜ੍ਹਦੀਆਂ ਜਾਂ ਹੋਰ ਆਸੇ-ਪਾਸੇ ਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਉਹ ਵੀ ਗੱਤਕਾ ਸਿੱਖਣ ਤੇ ਉਹਨਾਂ ਨੂੰ ਨਾਲੇ ਉਹਨਾਂ ਦੇ ਨਾਲੇ ਵਧੀਆ ਉਹਨਾਂ ਨੂੰ ਕੀ ਨਾ ਹੀ ਸੈਲਫ ਡਿਫੈਂਸ ਰਹੂਗਾ ਹੀ, ਤੇ ਨਾਲੇ ਕੋਈ ਉਹਨਾਂ ਜਲਦੀ ਛੇੜਦਾ ਵੀ ਨਹੀਂ।
ਛੇੜਦੇ, ਨਾਲੇ ਸੱਸਾਂ ਵੀ ਠੀਕ।
ਗੋਲਡ ਮੈਡਲ ਜਿੱਤ ਕੇ ਜਿਹੜਾ ਨਾਂ ਰੋਸ਼ਨ ਕੀਤਾ ਹੈ, ਤੁਸੀਂ ਵੀ ਘਰ ਆਏ ਹੋ ਵਧਾਈ ਦੇਣ ਵਾਸਤੇ, ਸਰ, ਕਿਸ ਤਰ੍ਹਾਂ ਮਹਿਸੂਸ ਕਰਦੇ?
ਦੇਖੋ, ਸਾਡੀਆਂ ਧੀਆਂ ਸਾਡਾ ਮਾਣ ਹੈ, ਸਾਡਾ ਅਭਿਮਾਨ ਹੈ। ਧੀਆਂ ਨਾਲ ਹੀ ਸਾਡਾ ਜਿਹੜਾ ਸਾਡੀ ਚੜ੍ਹਦੀ ਕਲਾ, ਸਾਡੀ ਧੀਆਂ ਦੀ ਚੜ੍ਹਦੀ ਕਲਾ ਸਾਡੀ ਚੜ੍ਹਦੀ ਕਲਾ। ਸੋ ਇਹ ਧੀ ਜਿਹੜੀ ਸਾਡੀ ਮਨਦੀਪ ਕੌਰ ਆ, ਬਹੁਤ ਹੀ ਮਤਲਬ ਮੁਸ਼ਕਲਾਂ 'ਚ ਰਹਿ ਕੇ ਵੀ ਜਿਹੜੀ ਖਾਲਸੇ ਦੀ ਸਹੀ ਸਪਿਰਿਟ ਹੁੰਦੀ ਹੈ, ਉਹਦੇ ਨਾਲ ਚੜ੍ਹਦੀ ਕਲਾ ਵਾਲੇ ਇਹਨਾਂ ਨੇ ਮਾਹੌਲ 'ਚ ਰਹੇ ਔਰ ਇਹਨਾਂ ਦੇ ਕੋਚ ਗੁਰਪ੍ਰੀਤ ਸਿੰਘ ਹੋਰਾਂ ਨੇ ਇਹਨਾਂ ਨੂੰ ਵਧੀਆ ਸਿੱਖਿਆ ਦਿੱਤੀ। ਅੱਜ ਇਹ ਨੈਸ਼ਨਲ ਲੈਵਲ ਤੇ ਗੱਤਕਾ ਚੈਂਪੀਅਨਸ਼ਿਪ 'ਚੋਂ ਗੋਲਡ ਮੈਡਲ ਲੈ ਕੇ ਆਈ ਹੈ। ਇਹਦੇ ਲਈ ਇਹਨੂੰ ਵਧਾਈ, ਇਹਦੇ ਮਾਪਿਆਂ ਨੂੰ ਵਧਾਈ, ਇਹਦੇ ਕੋਚ ਨੂੰ ਵਧਾਈ, ਤੇ ਮੇਰੇ ਕੋਟਕਪੂਰੇ ਦੀ ਮੈਨੂੰ ਵੀ ਵਧਾਈ ਦੇ ਦਿਓ।
ਇਹ ਤੁਹਾਨੂੰ
ਸਾਡੀ ਧੀ ਹੈ।
ਸਾਰਾ ਸਿਹਰਾ ਹੀ ਤੁਹਾਡੇ ਸਿਰ ਹੈ ਜੀ।
ਸੋ ਇਹਦੇ ਲਈ ਅੱਜ ਮੈਂ 51,000 ਰੁਪਇਆ ਇਹਨੂੰ ਹੌਸਲਾ ਅਫਜ਼ਾਈ ਵਾਸਤੇ ਅਨਾਉਂਸ ਕਰਕੇ ਚੱਲਿਆ ਜੀ, 51,000।
ਇੱਕ ਮਿੰਟ ਜੀ।